ਲਓ ਜੀ, ਸੋਲਾਂ ਕਿੱਲਿਆਂ ਟੱਕ ਦੇ ਵਿੱਚ ਆ ਗਏ, ਬਾਰਾਂ ਕਿੱਲੇ ਬੀਜ ਤੇ ਬਾਕੀ ਰਹਿ ਗਏ ਪਿੱਛੇ ਜਿਹੜੇ, ਉਹ ਕੱਲ ਨੂੰ ਬੀਜ ਦਾਂਗੇ। ਆਹ ਦੇਖੋ ਸਾਡੇ ਇੰਨੇ ਬੰਦੇ ਆ।
ਤੁਰੇ ਜਾਂਦੇ ਤੇ
ਹੈਪੀ ਆ, ਚਾਚਾ ਭਾਈ, ਇਧਰ ਮੈਂਬਰ ਸਾਹਿਬ, ਇੱਧਰ ਆ ਰਿਹਾ ਮਸ਼ੀਨ ਆ ਰਹੀ ਆ। ਉਹ ਹੈ ਦੇਖ, ਰੈਂਬੋ ਭੰਗੜਾ ਪਾਉਂਦਾ ਹੁੰਦਾ ਦੇਖ। ਆਓ ਜਾਂਦੀ ਆ ਮਸ਼ੀਨ ਆ ਦੇਖੋ।
ਉੱਧਰ ਕੀ ਦੇਖਣ ਲੱਗ ਗਿਆ ਸੀਗਾ? ਆਹ ਤਾਂ ਬੋਲੀ।
ਇੱਕ ਸਾਡਾ ਹੋ ਚੁੰਡੀ ਬਾਈ, ਉਹ ਮੂਹਰੇ ਮੂਹਰੇ ਰੂਟਾਵੇਟਰ ਲਾਉਂਦਾ ਦੇਖੋ।
ਆ ਹੈਪੀ ਬੋਰੀਆਂ ਚੱਕ ਕੇ ਮਸ਼ੀਨ 'ਚ ਪਾਉਂਦਾਗਾ ਬੋਰੀਆਂ ਆਲੂਆਂ ਦੀਆਂ।
ਤੇ ਹੋ ਬੈਠਾ ਕੋਠੀ ਤੇ, ਕੋਠੀ ਕੋਲੇ ਬੈਠਾ ਬੂਟਾ ਸਰਪੰਚ, ਹੋਰ ਬਸ ਉਹ ਵਜਾਉਂਦਾ ਸਾਤੋਂ ਬਸ।
ਹੈਪੀ ਆ ਹੈਪੀ ਵੀ ਪਾਉਂਦਾ ਬੋਰੀਆਂ ਚੱਕ ਕੇ। ਆਹ ਵੇ ਜੀਤੀ ਦਾ ਮੁੰਡਾ ਬੋਰੀਆਂ ਚੱਕਦਾ ਮਸ਼ੀਨ 'ਚ ਮਸ਼ੀਨ 'ਚ ਪਾਉਂਦਾ ਆਲੂ ਚੱਕ ਕੇ।
ਆਊ ਕਿਵੇਂ ਨਾ।
ਕਹਿੰਦਾ ਮੇਰੇ ਵੀਡੀਓ ਨਾ ਬਣਾਇਓ।
ਦੋ ਟਰਾਲੀਆਂ ਲੱਗ ਗਈਆਂ, ਤੀਜੀ ਤਿਆਰ ਆ ਟਰਾਲੀ, ਉਹ ਖੜੀ ਆ ਪਰਲੇ ਪਾਸੇ। ਇੱਕ ਗੱਲ ਤਾਂ ਮੈਂ ਭੁੱਲ ਗਿਆ ਦੱਸਣੀ ਆ, ਇਹਨੇ ਦਿਹਾੜੀ ਦੇ ਵਿੱਚ ਬਾਰਾਂ ਕਿੱਲੇ ਸਾਡੀ ਮਸ਼ੀਨ ਬੀਜਦੀ ਆ। ਹੁਣ ਤੁਸੀਂ ਦੱਸੋ ਕਮੈਂਟ ਦੇ ਵਿੱਚ ਤੁਹਾਡੀ ਮਸ਼ੀਨ ਕਿੰਨੇ ਕਿੱਲੇ ਬੀਜਦੀ ਆ ਆਲੂ, ਸਵੇਰ ਤੋਂ ਲੈ ਕੇ ਸ਼ਾਮ ਤਾਈਂ? ਓਏ ਹੈਪੀ ਓਏ ਓਏ ਓਏ, ਤੂੰ ਨਾ ਰਹਿ ਜੀ ਭੈਣਾ ਮਗਰ। ਚੱਲਦਾ ਨਾ ਕੰਮ ਧੱਕੋ ਧੱਕੀ।